ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜਾਏ ਇਹਨਾਂ ਕੋਲੇ ਤੇ ਆਪਦਾ ਇਹ।
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ।
ਹਾਂਜੀ ਸਰ, ਇਹ ਗੁਆਂਢ ਦੇ ਵਿੱਚ ਜਿਹੜਾ ਬੱਚੀ ਵਾਲਾ ਦੁਖਾਂਤ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸਰਕਾਰ ਤੋਂ ਤੁਸੀਂ ਆਸ ਉਮੀਦ ਹੈ ਜੀ?
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜਾਏ ਇਹਨਾਂ ਕੋਲੇ ਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ।
ਹੂੰ।
ਅਜੇ 7-8 ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।
ਅੱਛਾ, ਕੀ ਨਾਮ ਹੈ ਜੀ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਪਰਮ ਸਿੰਘ ਜੀ, ਜਿਹੜੀ ਇਹ ਬੱਚੀ ਵਾਲੀ ਦੁਖਾਂਤ ਵਾਪਰਿਆ, ਕਿਹੜੇ ਥਾਂ ਗਈ ਸੀਗੀ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਕਾਰਨ ਦੱਸ ਰਹੇ ਜੀ ਇਹ?
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਅਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, police ਦਾ ਫੋਨ ਆਇਆ ਉੱਧਰੋਂ।
ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਜੇ police ਨੂੰ ਕਾਲ ਕਰੀ, police ਆ ਕੇ ਨੇ ਹੈਂਡਓਵਰ ਕਰੀ ਬੋਡੀ, ਫਿਰ police ਦੀ ਕਾਲ ਆਈ ਹੈ ਜੀ।
ਤੇ ਹੁਣ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ, ਕਿਸੇ ਨਾਲ ਗੱਲਬਾਤ ਜੀ?
ਨਹੀਂ, ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ, ਅਜੇ ਕਰ ਰਹੇ ਹਾਂ ਜੀ ਗੱਲਬਾਤ। ਮੀਤ ਹਜ਼ਾਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ, ਮਾੜੀ ਮੋਟੀ ਗੱਲ ਰਿਸਪੌਂਸ ਅਜੇ ਕੋਈ ਨਹੀਂ ਮਿਲਿਆ ਸਾਨੂੰ। ਅਤੇ ਇਸ ਬੋਡੀ ਨਾਲ ਸਰਕਾਰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਲਿਆਂਦੀ ਜਾਵੇ, ਸਾਡੀ ਜਿੰਨੀ ਮਦਦ ਕਰੀ ਜਾਵੇ।
ਕੀ ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਦਾ ਡਰਾਈਵਰੀ ਦਾ ਜੀ, ਡਰਾਈਵਰੀ ਕਰਦੇ ਹਾਂ।
ਕਿੰਨਾ ਕੁ ਖਰਚਾ ਦੱਸ ਰਿਹਾ ਅਪਰੋਕਸੀਮੇਟਲੀ?
14 ਤੋਂ 15 ਲੱਖ ਰੁਪਈਆ ਦੱਸ ਰਿਹਾ ਜੀ।
ਪਰਿਵਾਰ ਵੱਲੋਂ ਸਰਕਾਰ ਕੋਲੇ ਕੀ ਗੁਹਾਰ ਲਾਉਣਾ ਚਾਹੁੰਦਾ ਜੀ?
ਬਸ ਸਰਕਾਰ ਸਾਡੀ ਮਦਦ ਕਰੇ, ਸਾਡੀ ਬੋਡੀ ਜਿਹੜੀ ਮੰਗਾ ਕੇ ਦੇ, ਸਾਡੀ ਮਦਦ ਕਰੇ। ਆਰਥਿਕ ਇੰਨੀ ਸਾਡੀ ਹੈ ਨਹੀਂ ਪੂੰਜੀ ਵੀ ਅਸੀਂ ਇੰਨੇ ਪੈਸੇ ਲਾ ਸਕੀਏ।
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਤੇ ਆਪਦਾ ਇਹ।
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ।
ਹਾਂਜੀ ਸਰ, ਇਹ ਗੁਆਂਢ ਦੇ ਵਿੱਚ ਜਿਹੜਾ ਬੱਚੀ ਵਾਲਾ ਦੁਖਾਂਤ ਵਾਪਰਿਆ, ਕੀ ਕਹਿਣਾ ਚਾਹੁੰਦੇ ਹੋ ਤੇ ਕੀ ਸਰਕਾਰ ਤੋਂ ਤੁਸੀਂ ਆਸ ਉਮੀਦ ਹੈ ਜੀ?
ਇਹ ਬਹੁਤ ਮਾੜੀ ਗੱਲ ਹੋਈ ਹੈ ਜੀ, ਬਹੁਤ ਹੀ ਹੱਦੋਂ ਵੱਧ ਮਾੜੀ ਹੋਈ। ਅਸੀਂ ਚਾਹੁੰਦੇ ਹਾਂ ਵੀ ਚੱਲ ਉਹਦੀ ਵਿਚਾਰੀ ਦੀ ਡੈੱਡ ਬੋਡੀ ਇੱਥੇ ਜਲਦੀ ਤੋਂ ਜਲਦੀ ਆ ਜੇ ਇਹਨਾਂ ਕੋਲ ਤੇ ਆਪਦਾ ਇਹ ਜਿਹੜਾ ਹੁੰਦਾ ਕੋਈ ਰਸਮਾਂ ਕਿਰਿਆ ਕਰਮ ਕਰ ਸਕਣ ਉਹਦਾ ਜੀ।
ਕਿੱਡਾ ਕੁ ਪਰਿਵਾਰ ਹੈ ਜੀ, ਕਿਸ ਚੀਜ਼ 'ਤੇ ਗੁਜ਼ਾਰਾ ਇਹਨਾਂ ਦਾ, ਕੀ ਲੱਗਦਾ ਤੁਹਾਨੂੰ?
ਇਹ ਪਹਿਲਾਂ ਤਾਂ ਡਰਾਈਵਰੀ ਕਰਦੇ ਸੀਗੇ ਜੀ, ਹੁਣ ਮਤਲਬ ਉੱਥੇ ਕੰਪਨੀ 'ਚ ਉੱਥੇ ਟਰਾਈਡੈਂਟ ਵਾਲਿਆਂ ਦੇ ਪ੍ਰਾਈਵੇਟ ਨੌਕਰੀ ਉੱਥੇ ਕਰਦੇ ਜੀ। ਪਹਿਲਾਂ ਟਰੱਕ ਡਰਾਈਵਰ ਸੀ, ਬਾਹਰ ਬੂਰ ਚਲਾਉਂਦੇ ਸੀ ਗੱਡੀ।
ਜਿਵੇਂ ਖਰਚਾ ਦੱਸਿਆ ਜਾ ਰਿਹਾ ਕਾਫੀ ਲੱਖਾਂ ਦਾ ਖਰਚਾ ਜੀ, ਕੀ ਪਰਿਵਾਰ ਇਸ ਖਰਚੇ ਨੂੰ ਚੱਕ ਸਕਦਾ ਹੈ ਜੀ?
ਨਹੀਂ ਜੀ, ਇੰਨਾ ਖਰਚਾ ਕਿਵੇਂ ਕਰਨਗੇ? ਪਹਿਲਾਂ ਹੀ ਲਾ ਕੇ ਬਥੇਰੇ ਪੈਸੇ ਲਾ ਕੇ ਭੇਜੀ ਇਹਨਾਂ ਨੇ ਔਖੇ ਸੌਖੇ ਹੋ ਕੇ।
ਹੂੰ।
ਅਜੇ 7-8 ਮਹੀਨੇ ਪਹਿਲਾਂ ਹੋਏ ਆ ਗਈ ਨੂੰ ਉਸਨੂੰ।
ਅੱਛਾ, ਕੀ ਨਾਮ ਹੈ ਜੀ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਪਰਮ ਸਿੰਘ ਜੀ, ਜਿਹੜੀ ਇਹ ਬੱਚੀ ਵਾਲੀ ਦੁਖਾਂਤ ਵਾਪਰਿਆ, ਕਿਹੜੇ ਥਾਂ ਗਈ ਸੀਗੀ, ਕਦੋਂ ਤੁਹਾਨੂੰ ਪਤਾ ਲੱਗਿਆ, ਕੀ ਕਾਰਨ ਦੱਸ ਰਹੇ ਜੀ ਇਹ?
ਕਾਰਨ ਤਾਂ ਜੀ ਅਚਾਨਕ ਮੌਤ ਹੋਈ ਆ ਜੀ। ਇਹ ਸਰੀ ਦੇ ਵਿੱਚ ਰਹਿ ਰਹੀ ਸੀਗੀ ਅਤੇ ਆਪਾਂ 29 ਦਸੰਬਰ ਨੂੰ ਇੱਥੋਂ ਭੇਜੀ ਆ, ਤਕਰੀਬਨ 8 ਕੁ ਮਹੀਨੇ ਹੋਏ ਨੇ ਪਹੁੰਚੀ ਨੂੰ ਅਤੇ ਮਤਲਬ ਪੜ੍ਹਨ ਵਾਸਤੇ ਗਈ ਸੀ, ਪੜ੍ਹ ਰਹੀ ਸੀਗੀ।
ਤੁਹਾਨੂੰ ਕਿਹਨੇ ਸੂਚਿਤ ਕੀਤਾ ਜੀ ਇਸ ਬਾਰੇ?
ਸਾਨੂੰ ਕੁੜੀਆਂ ਦਾ ਫੋਨ ਆਇਆ ਜੀ, police ਦਾ ਫੋਨ ਆਇਆ ਉੱਧਰੋਂ।
ਕੀ ਕਿਹਾ ਗਿਆ ਜੀ ਤੁਹਾਨੂੰ?
ਉਹ ਕਹਿੰਦੇ ਵੀ ਤੁਹਾਡੀ ਬੱਚੀ ਦੀ ਅਚਾਨਕ ਮੌਤ ਹੋ ਗਈ। ਉਹ ਕੁੜੀਆਂ ਨੇ ਦੇਖਿਆ ਜੇ police ਨੂੰ ਕਾਲ ਕਰੀ, police ਆ ਕੇ ਨੇ ਹੈਂਡਓਵਰ ਕਰੀ ਬੋਡੀ, ਫਿਰ police ਦੀ ਕਾਲ ਆਈ ਹੈ ਜੀ।
ਤੇ ਹੁਣ ਉਹਨਾਂ ਦੀ ਡੈੱਡ ਬੋਡੀ ਇੱਥੇ ਲਿਆਉਣ ਦਾ ਕੀ ਪ੍ਰੋਸੀਜਰ ਚੱਲ ਰਿਹਾ, ਕਿਸੇ ਨਾਲ ਗੱਲਬਾਤ ਜੀ?
ਨਹੀਂ, ਅਜੇ ਕਿਸੇ ਨਾਲ ਹੋਈ ਨਹੀਂ ਜੀ ਗੱਲ, ਅਜੇ ਕਰ ਰਹੇ ਹਾਂ ਜੀ ਗੱਲਬਾਤ। ਮੀਤ ਹਜ਼ਾਰ ਨੂੰ ਭੇਜੇ ਸੀਗੇ ਮੈਸੇਜ ਵਗੈਰਾ, ਮਾੜੀ ਮੋਟੀ ਗੱਲ, ਰਿਸਪੋਂਸ ਅਜੇ ਕੋਈ ਨਹੀਂ ਮਿਲਿਆ ਸਾਨੂੰ। ਅਤੇ ਇਸ ਬੋਡੀ ਨਾਲ ਸਰਕਾਰ ਅੱਗੇ ਕਹਿੰਦੇ ਆ ਸਾਡੀ ਬੋਡੀ ਇੱਥੇ ਲਿਆਂਦੀ ਜਾਵੇ, ਸਾਡੀ ਜਿੰਨੀ ਮਦਦ ਕਰੀ ਜਾਵੇ।
ਕੀ ਕੰਮ ਕੀ ਕਰਦੇ ਹੋ ਬਾਈ ਜੀ?
ਕੰਮ ਦਾ ਡਰਾਈਵਰੀ ਦਾ ਜੀ, ਡਰਾਈਵਰੀ ਕਰਦੇ ਹਾਂ।
ਕਿੰਨਾ ਕੁ ਖਰਚਾ ਦੱਸ ਰਿਹਾ ਅਪਰੋਕਸੀਮੇਟਲੀ?
14 ਤੋਂ 15 ਲੱਖ ਰੁਪਏ ਦੱਸ ਰਿਹਾ ਜੀ।
ਪਰਿਵਾਰ ਵੱਲੋਂ ਸਰਕਾਰ ਕੋਲੇ ਕੀ ਗੁਹਾਰ ਲਾਉਣਾ ਚਾਹੁੰਦਾ ਜੀ?
ਬਸ ਸਰਕਾਰ ਸਾਡੀ ਮਦਦ ਕਰੇ, ਸਾਡੀ ਬੋਡੀ ਜਿਹੜੀ ਮੰਗਾ ਕੇ ਦੇ, ਸਾਡੀ ਮਦਦ ਕਰੇ। ਆਰਥਿਕ ਇੰਨੀ ਸਾਡੀ ਹੈ ਨਹੀਂ ਪੂੰਜੀ ਵੀ ਅਸੀਂ ਇੰਨੇ ਪੈਸੇ ਲਾ ਸਕੀਏ।